ਇਹਦੀ ਮਾਂ ਦਾ ਕਿੰਨਾ ਕੁ ਦੁੱਧ ਆ ਬਈ ਆ ਵੱਡੇ ਦੀ ਦਾ?
ਇਹਦਾ ਬਾਈ ਉੱਨੀ ਕਿੱਲੋ ਤਿੰਨ ਸੌ ਗ੍ਰਾਮ ਆਪਾਂ ਤੀਜੇ ਸੂਏ ਤੋਲਿਆ ਹੋਇਆਗਾ। ਅਠਾਰਾਂ ਕਿੱਲੋ ਵਾਂਗੂ ਹੁਣ ਵੀ ਦੇ ਦੇ ਦਿੰਦੀ ਆ, ਮੰਨ ਕੇ ਚੱਲੋ ਦਸਵੇਂ ਸੂਏ ਹੋ ਗਈ।
ਦਸਵੇਂ ਸੂਏ ਆ ਇਹਦੀ ਮਾਂ ਆਪਣੇ ਕੋਲੇ।
ਹਾਂ, ਆਪਣੇ ਕੋਲੇ ਖੜੀ ਆ ਤੇ ਅਠਾਰਾਂ ਕਿੱਲੋ ਹੁਣ ਵੀ ਦੁੱਧ ਦਿੰਦੀ ਆ, ਉਹ ਸੂਈ ਹੋਈ ਆ।
ਹਾਂਜੀ ਬਾਈ ਜੀ, Ronak-Dairy ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਭਿੰਦੇ ਦੇ ਘਰ ਚੋਂ ਆ। ਪਿੰਡ ਆ ਗਿਆ ਦੋਸਤੋ ਬੁਰਜ ਸੇਮਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀਰੇ ਦਮਦਮਾ ਸਾਹਿਬ, ਤਲਵੰਡੀ ਸਾਬੋ। ਬਿਲਕੁਲ ਇੱਕ ਘਰੇਲੂ ਘਰ ਆ ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ। ਕੰਮ ਆ ਬਾਈ ਦਾ ਜਿਹੜਾ ਦੋਸਤੋ ਪਸ਼ੂ ਜਿਹੜੇ ਰੱਖੇ ਨੇ ਬਾਈ ਨੇ ਮੋਹਰਾ ਨਸਲ ਦੀ ਕੰਮ ਆ। ਬਹੁਤ ਸੋਹਣੇ ਸੋਹਣੇ ਜਾਨਵਰ ਆ ਵੀਰ ਕੋਲੇ। ਪਿਛਲੇ ਦਿਨਾਂ 'ਚ ਆਪਾਂ ਇੱਕ ਵੀਡੀਓ ਪਾਈ ਸੀ, ਚੰਗੇ ਦੁੱਧ ਵਾਲੀ ਬਾਈ ਨੇ ਝੋਟੀ ਸੇਲ ਕਰੀ ਆ। ਤੇ ਅੱਜ ਦੋਸਤੋ ਤੁਹਾਨੂੰ ਨਾ ਵੀਡੀਓ ਦੇ ਵਿੱਚ ਆਪਾਂ ਦੋ ਨਗ ਦਿਖਾਵਾਂਗੇ ਸੇਲ ਵਾਸਤੇ ਆ। ਦੋਨੇ ਹੈਗੇ ਆ ਵੀਰੇ ਕੱਟੇ। ਇੱਕ ਤਾਂ ਹੈਗਾ ਬੁੱਲ ਪੂਰੇ ਵੱਡੇ ਕੱਦ ਕਾਠ 'ਚ, ਚੰਗੀ ਉਮਰ 'ਚ ਤੇ ਚੰਗੇ ਮੰਨ ਕੇ ਕ੍ਰੋਸਿੰਗ ਤੇ ਵੀ ਚੱਲਦਾ ਗਾ। ਇੱਕ ਹਜੇ ਹੈਗਾ ਗਾ ਛੋਟੀ ਉਮਰ ਦਾ, ਤਕਰੀਬਨ ਇੱਕ ਦੰਦ ਹੀ ਸਿੱਟਿਆ। ਸਾਰੀ ਇਨਫੋਰਮੇਸ਼ਨ ਆਪਾਂ ਮਾਲਕਾਂ ਤੋਂ ਲਵਾਂਗੇ ਕੀ ਬਾਈ ਇਹਨਾਂ ਦਾ ਮੁੱਲ ਬਾੜੀ ਕਰਦਾ। ਕੱਟਿਆਂ ਦੀਆਂ ਦੋਸਤੋ ਮਾਵਾਂ ਵੀ ਬਾਈ ਦੇ ਕੋਲ ਹੀ ਖੜੀਆਂ, ਕਿੰਨਾ ਕਿੰਨਾ ਕੁ ਉਹਨਾਂ ਦਾ ਦੁੱਧ ਆ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾਊਂਗਾ। ਵੀਡੀਓ ਦੀ ਜਿਹੜੀ ਵੀਰੇ ਤਰੀਕ ਆ ਤੇਈ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਆਪਾਂ ਕਵਰ ਕਰ ਰਹੇ ਆ। ਬਾਕੀ ਆਜੋ ਆਪਾਂ ਮਾਲਕਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਭਿੰਦੇ।
ਸਤਿ ਸ਼੍ਰੀ ਅਕਾਲ ਬਾਈ, ਸਾਰੇ ਚੈਨਲ ਦੇਖਣ ਨੂੰ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਪਿੰਡ ਬਾਈ ਆਪਣਾ ਬੁਰਜ ਸੇਮਾ ਹਨਾ?
ਹਾਂਜੀ, ਬੁਰਜ ਸੇਮਾ ਬਾਈ।
ਹਾਂ ਭਿੰਦੇ ਬਾਈ, ਪਿੱਛੇ ਵੀ ਆਪਾਂ ਵੀਡੀਓ ਕਵਰ ਕਰੀ ਸੀ, ਝੋਟੀ ਤੂੰ ਵੇਚੀ ਆ ਚੌਦਾਂ ਸੱਤਰ ਦਸ ਵਾਲੀ ਹਨਾ?
ਚੌਦਾਂ ਸੱਤਰ ਦਸ ਦੀ, ਹਾਂ ਬਾਈ।
ਚੰਗੀ ਝੋਟੀ ਸੀ, ਬਾਈ ਨੇ ਬਿਆਨੇ ਦੀ ਗੱਲ ਕਰੀ ਸੀ ਵੀ ਅਠਾਰਾਂ ਉੱਨੀ ਕਿੱਲੋ, ਕਿੰਨੇ ਦਾ ਕਿਹਾ ਸੀ ਆਪਾਂ ਬਿਆਨਾ?
ਅਠਾਰਾਂ ਕਿੱਲੋ ਦਾ ਬਾਈ।
ਹਾਂ, ਅਠਾਰਾਂ ਕਿੱਲੋ ਦਾ ਬਾਈ ਕਹਿੰਦਾ ਸੀ ਆਪਣੇ ਨਾਲ ਬਿਆਨਾ ਕਰ ਲਏ ਜਿਹੜੇ ਭਰਾ ਨੇ ਖਰੀਦਣੀ ਆ, ਤੇ ਬਹੁਤ ਚੰਗੇ ਮੁੱਲ 'ਚ ਵੇਚੀ। ਅੱਜ ਭਿੰਦੇ ਆਪਣੇ ਕੋਲੇ ਦੋ ਕੱਟੇ ਸੇਲ ਵਾਸਤੇ ਆ ਹਨਾ?
ਹਾਂਜੀ ਹਾਂਜੀ ਬਾਈ।
ਹੂੰ, ਇੱਕ ਨੰਬਰ ਆਹ ਵੱਡਾ ਆ ਗਿਆ ਜਿਹੜਾ।
ਹਾਂਜੀ।
ਦੋਨੇ ਇਹ ਕਿਹੜੇ ਸੀਮਨ ਦੇ ਪਹਿਲਾਂ ਤਾਂ ਸਟਾਰਟ?
ਇਹ ਦੋਨੇ ਬਾਈ ਆਪਾਂ ਮੰਨੂ ਸੀਮਨ ਦੇ ਆ, ਹਿਸਾਰ ਬੋਬੀ ਹੁੰਦੇ ਨੇ।
ਹਿਸਾਰ ਬਵਾਇਨ ਵਾਲੇ ਅਭਿਮਨਿਊ ਦੇ ਆ ਇਹ ਦੋਨੇ ਹੀ।
ਹਾਂ ਹਾਂਜੀ ਹਾਂਜੀ ਹਾਂਜੀ।
ਦੋਨਾਂ ਦੀਆਂ ਮਾਵਾਂ ਆਪਣੇ ਕੋਲ ਹੀ ਖੜੀਆਂ, ਉਹ ਵੀ ਆਪਾਂ ਵਿੱਚ ਹੀ ਦਿਖਾ ਦਾਂਗੇ।
ਕੋਲੇ ਹੀ ਖੜੀਆਂ, ਹਾਂਜੀ।
ਜਿਹੜਾ ਇੱਕ ਨੰਬਰ ਤੇ ਆ ਆ ਜਾ, ਵੱਡੇ ਤੋਂ ਸ਼ੁਰੂ ਕਰਦੇ ਆ। ਕਿੰਨੀ ਉਮਰ ਹੋ ਗਈ ਅੱਜ ਇਹਦੀ?
ਇਹਦੀ ਅੱਜ ਸਹੀ ਪੈਂਤੀ ਮਹੀਨੇ ਤੇ ਦਸ ਦਿਨਾਂ ਦਾ ਹੋ ਗਿਆ, ਗਾਹਾਂ ਤੇਰਾਂ ਜਨਵਰੀ ਨੂੰ ਤਿੰਨ ਸਾਲ ਦਾ ਹੋਊਗਾ।
ਪੈਂਤੀ ਮਹੀਨੇ ਦਸ ਦਿਨ ਦੀ ਹੈ ਜੀ ਅੱਜ ਉਮਰ ਹੋ ਗਈ।
ਤੇਰਾਂ ਜਨਵਰੀ ਨੂੰ ਤਿੰਨ ਸਾਲ ਦਾ ਹੋਊਗਾ ਜੀ।
ਹਾਂ, ਤੇਰਾਂ ਜਨਵਰੀ ਨੂੰ ਬਾਈ ਕਹਿੰਦਾ ਇਹ ਤਿੰਨ ਸਾਲਾਂ ਦਾ ਹੋ ਜੂ। ਕ੍ਰੋਸਿੰਗ ਤੇ ਕਿੱਦੇ ਕੁ ਦਾ ਛੱਡਣ ਲੱਗਿਆ ਇਹਨੂੰ?
ਇਹਨੂੰ ਹੋ ਗਏ ਬਾਈ ਸੱਤ ਅੱਠ ਮਹੀਨੇ।
ਸੱਤ ਅੱਠ ਮਹੀਨੇ।
ਹਾਂ।
ਠੀਕ ਆ ਠੀਕ ਆ। ਪੂਰੇ ਵੱਡੇ ਕੱਦ ਚ ਆ ਗਿਆ ਦੋਸਤੋ, ਚੰਗੇ ਵਜਨ ਚ ਆ ਗਿਆ। ਤੇ ਬਾਕੀ ਤੁਸੀਂ ਕੁਆਲਿਟੀ ਚੈੱਕ ਕਰੋ। ਕੋਈ ਬਾਈ ਨੇ ਸੀਮਨ ਨਹੀਂ ਤਿਆਰ ਕਰਾਏ, ਹੁਣ ਥੋੜੀ ਜਗ੍ਹਾ ਦੀ ਤੰਗੀ ਕਰਕੇ ਤਾਂ ਬਾਈ ਨੇ ਸੇਲ ਕਰਨੇ ਆ। ਇਹਦੀ ਮਾਂ ਦਾ ਕਿੰਨਾ ਕੁ ਦੁੱਧ ਆ ਬਈ ਆ ਵੱਡੇ ਦੀ ਦਾ?
ਇਹਦਾ ਬਾਈ ਉੱਨੀ ਕਿੱਲੋ ਤਿੰਨ ਸੌ ਗ੍ਰਾਮ ਆਪਾਂ ਤੀਜੇ ਸੂਏ ਤੋਲਿਆ ਹੋਇਆਗਾ। ਅਠਾਰਾਂ ਕਿੱਲੋ ਵਾਂਗੂ ਹੁਣ ਵੀ ਦੇ ਦੇ ਦਿੰਦੀ ਆ, ਮੰਨ ਕੇ ਚੱਲੋ ਦਸਵੇਂ ਸੂਏ ਹੋ ਗਈ।
ਦਸਵੇਂ ਸੂਏ ਆ ਇਹਦੀ ਮਾਂ ਆਪਣੇ ਕੋਲੇ।
ਹਾਂ, ਆਪਣੇ ਕੋਲੇ ਖੜੀ ਆ ਤੇ ਅਠਾਰਾਂ ਕਿੱਲੋ ਹੁਣ ਵੀ ਦੁੱਧ ਦਿੰਦੀ ਆ, ਉਹ ਸੂਈ ਹੋਈ ਆ, ਚੱਲੀ ਜਾਂਦੀ ਆ ਜੇ ਕਿਸੇ ਨੇ ਤੋਲਣਾ ਹੋਵੇ ਤਾਂ।
ਠੀਕ। ਅੱਛਾ ਅੱਛਾ, ਬਹੁਤ ਚੰਗੇ ਦੁੱਧ ਵਾਲੀ ਦਾ ਇਹ ਕੱਟਾ ਆ ਗਿਆ ਤੇ ਚੰਗੇ ਇਹ ਬੁੱਲ ਦਾ ਆ ਗਿਆ ਹਨਾ ਬਾਈ?
ਹਾਂ, ਸੂਈ ਨੂੰ ਹੋਵੇ। ਹਾਂਜੀ ਹਾਂਜੀ
ਹੂੰ, ਨੰਬਰ ਦੋ ਤੇ ਆ ਜਾ, ਬਾਅਦ ਚੋਂ ਲਾਸਟ ਤੇ ਆਪਾਂ ਤੋਰ ਵੀ ਦੇਵਾਂਗੇ ਵਿੱਚ ਦੋਸਤੋ, ਤੁਹਾਨੂੰ ਸ਼ਾਟ ਲਾ ਦੂੰਗਾ ਤੋਰਨ ਵਾਲੇ। ਇਹ ਵੀ ਅਭਿਮਨਿਊ ਦਾ ਆ ਗਿਆ ਹਨਾ?
ਹਾਂਜੀ ਹਾਂਜੀ ਬਾਈ, ਇਹ ਵੀ ਬਹੁਤ।
ਇਹਦੀ ਮਾਂ ਅਲੱਗ ਤੋਂ ਆਪਣੇ ਕੋਲੇ
ਇਹਦੀ ਬਾਈ ਮਾਂ ਹੈਗੀ ਐਮ ਉਨੱਤੀ।
ਐਮ ਉਨੱਤੀ ਦੀ। ਅੱਛਾ, ਇਹਦੀ ਮਾਂ ਆ ਗਈ।
ਹਾਂਜੀ। ਉਹ ਉਹਦਾ ਆਪਾਂ ਬਾਈ ਵੀਹ ਕਿੱਲੋ ਕੰਡੇ ਤੇ ਤੋਲਿਆ ਹੋਇਆ ਹੈਗਾ।
ਉਹਦਾ ਕਿੰਨਾ ਕੁ ਦੁੱਧ ਆ ਬਾਈ? ਜਮਾ।
ਹਾਂਜੀ, ਜਮਾ ਨੈਟ।
ਦੋਸਤੋ ਜਿਹੜੇ ਭਰਾ ਕਹਿੰਦੇ ਆ ਨਾ ਸਾਨੂੰ ਕੋਈ ਵੀਹ ਵੀਹ ਕਿੱਲੋ ਵਾਲੀਆਂ ਦੇ, ਅੱਜ ਵੀਹ ਵੀਹ ਕਿੱਲੋ ਵਾਲੀਆਂ ਦੇ ਦੋ ਨਗ ਬਾਈ ਕੋਲੇ ਸੇਲ ਆ ਲਿਆ, ਟੌਪ ਦੇ ਕੱਟੇ ਜਮਾ।
ਇਹਦੀ ਉਮਰ ਕਿੰਨੀ ਆ?
ਇਹਦੀ ਉਮਰ ਹੋ ਗਈ ਬਾਈ ਦੋ ਸਾਲ ਦੋ ਮਹੀਨੇ, ਅਕਤੂਬਰ ਚ ਮੰਨ ਕੇ ਚੱਲੋ ਇਹ ਛੱਬੀ ਮਹੀਨਿਆਂ ਦਾ ਹੋ ਗਿਆ ਸੀਗਾ ਦਸ ਅਕਤੂਬਰ ਨੂੰ।
ਹਾਂ, ਅਕਤੂਬਰ, ਦਸ ਅਕਤੂਬਰ।
ਇਹ ਤੇਰਾਂ ਦਿਨ, ਛੱਬੀ ਮਹੀਨੇ ਤੇ ਤੇਰਾਂ ਦਿਨਾਂ ਦਾ ਹੋ ਗਿਆ।
ਠੀਕ ਹੈ। ਇਹ ਤਾਂ ਹਜੇ ਛੱਡਿਆ ਨਹੀਂ ਹੋਣਾ।
ਨਹੀਂ ਨਹੀਂ, ਲੱਗ ਗਿਆ ਬਈ ਕਰਨ।
ਅੱਛਾ, ਇੱਕ ਝੋਟੀ ਕਰਾਈ ਆ।
ਹਾਂ, ਝੋਟੀ ਕਰਾਤੀ ਕਰੋਸ ਇੱਥੇ। ਹਾਂਜੀ
ਠੀਕ ਆ, ਠੀਕ ਆ। ਦੋਸਤੋ, ਬਾਕੀ ਤੁਹਾਨੂੰ ਇਹਨਾਂ ਦੀਆਂ ਮੈਂ ਮਾਵਾਂ ਵੀ ਦਿਖਾਣਾ। ਨੰਬਰ ਆ ਬਾਈ ਭਿੰਦੇ ਦਾ ਹੇਠਾਂ ਚੱਲੀ ਜਾਂਦਾ। ਪਿੰਡ ਆ ਗਿਆ ਬੁਰਜ ਸੇਮਾ, ਠੀਕ ਆ, ਤਲਵੰਡੀ ਤਹਿਸੀਲ ਚ ਰਹਿ ਜਾਂਦਾ।
ਹਾਂਜੀ। ਇਹ ਇਹਦੀ ਨਾਨੀ ਆ ਗਈ ਬਈ ਜਿਹੜੀ ਉਹਦੀ ਮਾਂ ਗਈ ਉੱਨੀ ਕਿੱਲੋ ਤਿੰਨ ਸੌ ਗ੍ਰਾਮ ਵਾਲੀ।
ਇਹਦੀ ਨਾਨੀ ਆ ਗਈ।
ਹਾਂ, ਉੱਨੀ ਕਿੱਲੋ ਤਿੰਨ ਸੌ ਗ੍ਰਾਮ ਵਾਲੀ। ਤੇ ਇਹਦੀ ਦਾਦੀ ਦਾ ਦੁੱਧ ਹੈਗਾ ਅਠਾਈ ਕਿੱਲੋ ਦੇ ਕਰੀਬ ਸੀਗਾ ਜਿਹੜਾ।
ਠੀਕ ਆ। ਅੱਛਾ, ਹੂੰ, ਵੀ ਪੂਰੇ ਚੰਗੇ ਖਾਨਦਾਨ ਦੇ ਤੇ ਚੰਗੇ ਝੋਟੇ ਆ ਗਏ।
ਹਾਂ
ਆ ਜਾ ਭਿੰਦੇ, ਇੱਕ ਵਾਰੀ ਇਹਨਾਂ ਦੀਆਂ ਮਾਵਾਂ ਦਿਖਾ ਦੇ ਝੋਟਿਆਂ ਦੀਆਂ। ਆ ਤਾਂ ਜਿਹੜੀ ਵੱਡੇ ਝੋਟੇ ਦੀ ਆ ਗਈ ਹਨਾ, ਇਹ ਜਮਾ ਤੇਰੇ ਕੋਲੇ ਮੰਨ ਕੇ ਜਿਹਨੂੰ ਪੁਰਾਣੀ ਮੱਝ ਕਹਿ ਦੇ ਚੰਗੀ ਵੱਡੀ।
ਹਾਂ ਹਾਂ, ਵੱਡੀ ਮੈਂਸ ਆ ਬਈ ਇਹ। ਹਾਂਜੀ ਹਾਂਜੀ
ਇਹ ਬਾਈ ਜਿਹੜਾ ਵੱਡਾ ਝੋਟਾ ਬਾਈ ਕੋਲੇ, ਉਹਦੀ ਮਾਂ ਉੱਨੀ ਕਿੱਲੋ ਤਿੰਨ ਸੌ ਜਵਾਨੀ ਪਹਿਰੇ ਚ ਹੋਇਆ ਇਹਦਾ ਹਨਾ।
ਹਾਂਜੀ ਹਾਂਜੀ ਹਾਂਜੀ। ਸਤਾਰਾਂ ਕਿੱਲੋ ਅੱਜ ਵੀ ਤਿਆਰ ਆ ਜੀ, ਸੂਈ ਨੂੰ ਦੋ ਮਹੀਨੇ ਹੋ ਗਏ ਜੀ।
ਠੀਕ ਹੈ, ਵੀ ਦਸਵੇਂ ਸੂਏ ਆ, ਸਤਾਰਾਂ ਕਿੱਲੋ ਦੁੱਧ ਹੁਣ ਵੀ।
ਮੂੰਹ ਦੇਖ ਲਓ ਜੀ, ਸਿੰਘ ਦੇਖ ਲਓ। ਹਾਂਜੀ ਹਾਂਜੀ ਹਾਂਜੀ।
ਠੀਕ। ਆਪ ਕਿਹੜੀ ਦੀ ਪਤਾ ਕੁਛ ਹੈ ਕਿ ਨਹੀਂ?
ਕੋਈ ਇਹ ਬਈ ਸਾਡੇ ਨਾਲਲੇ ਪਿੰਡ ਬੁਰਜ ਨਾ ਧਾਲੀ ਵਾਲਿਆਂ ਦੇ ਕਹਿਣ ਨੇ, ਉਹਨਾਂ ਦੇ ਚੰਗਾ ਝੋਟਾ ਲੈ ਕੇ ਆਏ ਸੀ ਉਹ ਟਾਈਮਾਂ 'ਚ, ਉਹ ਕੱਟਾ ਲੈ ਕੇ ਆਏ ਸੀ ਪੰਜਾਹ ਹਜ਼ਾਰ ਰੁਪਏ ਦਾ, ਬਹੁਤ ਚੰਗਾ ਸੀ ਵੀ ਉਹ ਟੀਕਿਆਂ ਦਾ ਨਹੀਂ ਆਪਾਂ ਨੂੰ ਉਦੋਂ ਪਤਾ ਸੀ।
ਹੂੰ
ਉਹ ਸਾਹਨ ਦੀ ਸੀ। ਇਹ ਤੋਂ ਪਹਿਲਾਂ ਸਾਡੇ ਮੈਸਾਂ ਦੀਆਂ ਤੇਰਾਂ ਚੌਦਾਂ ਕਿੱਲੋ ਦੁੱਧ, ਇਹ ਤੋਂ ਬਾਅਦ ਉਹਦੀ ਇਹ ਮੱਝ ਆ ਕੇ ਇਹਨੇ ਸਾਡੇ ਕੋਲੇ ਉੱਨੀ ਕਿੱਲੋ ਤਿੰਨ ਸੌ ਗ੍ਰਾਮ ਦੁੱਧ ਕੱਢਿਆ ਸੀਗਾ।
ਹੂੰ ਠੀਕ ਹੈ।
ਹਾਂਜੀ।
ਤੇ ਜਿਹੜੀ ਛੋਟੇ,
ਬਾਕੀ ਇਹ ਹੁਣ ਬਾਈ ਦੁੱਧ ਦਿੰਦੀ ਕਰਕੇ ਥੋੜੀ ਖੋਰੀ ਜਾਂਦੀ ਆ, ਜਿਵੇਂ ਤੈਨੂੰ ਫੁੱਟ ਮੈਂ ਦਿਖਾਉਣਾ, ਸੂਣ ਤੋਂ ਪਹਿਲਾਂ ਕੋਈ ਐ ਨਹੀਂ ਕਹਿ ਸਕਦਾ, ਆਪਾਂ ਤੀਜੇ ਸੂਏ ਝੋਟੀ ਕਹਿ ਦੇਗੇ। ਮੂੰਹ ਮੱਥਾ ਦਿਖਾਉਣਾ ਹੋਵੇ ਇਹਦਾ।
ਅੱਛਾ, ਹਾਂ, ਮੂੰਹ ਮਾਂ ਤੋਂ ਤਾਂ ਯਾਰ ਪਤਾ ਹੀ ਨਹੀਂ ਲੱਗਦਾ।
ਹਾਂ
ਦਸਵੇਂ ਸੂਏ ਆ ਦੋਸਤੋ ਆ ਮੱਝ।
ਹੂੰ
ਅਗਲਾ ਕਹਿ ਦਿੰਦਾ ਜੇ ਇਹ ਕਿਸੇ ਉਹਨਾਂ ਕੋਲੇ ਹੋਵੇ ਤੀਜੇ ਸੂਏ ਕਹਿ ਦਿੰਦੇ ਉਹ ਤਾਂ ਦਸਵੇਂ ਸੂਏ ਕੋਈ ਇਹ ਵੇਚਣ ਵਾਲੀ ਨਹੀਂ।
ਹਾਂਜੀ
ਇਹ ਵੱਡੇ ਝੋਟੇ ਦੀ ਮਾਂ ਆ ਗਈ, ਜਿਹੜੀ ਛੋਟੇ ਕੱਟੇ ਦੀ ਮਾਂ ਉਹ ਆਏ ਮਨੱਤੀ ਵਾਲੀ ਹਨਾ।
ਹਾਂ ਤੇ ਹਾਂ, ਤੀਜਾ ਸੂਆ ਸੂਈ ਹੋਈ ਆ।
ਇਹ ਕਿੰਨਾ ਦੁੱਧ ਸੀ? ਤੀਜਾ ਹੀ ਹੈ ਤਾਂ ਜਵਾਨੀ ਹੈਗੀ ਆ। ਪਿਛਲੇ ਸੂਏ ਦਾ ਇਹਦਾ ਕਿੰਨਾ ਸੀ?
ਪਿਛਲੇ ਸੂਏ ਬਾਈ ਵੀਹ ਕਿੱਲੋ ਦੁੱਧ ਤੋਲਿਆ ਹੈਗਾ। ਐਤਕੀ ਕਿਸੇ ਕਾਰਨਾਂ ਕਰਕੇ ਮੰਨ ਕੇ ਚੱਲੋ ਵੀ ਪਿਛਲੀ ਤਾਂ ਨੌ ਲੀਟਰ ਦੀ ਹੈਗੀ, ਆਪਾਂ ਕੋਈ ਗੱਪ ਨਹੀਂ ਮਾਰਦੇ।
ਅੱਛਾ, ਹਾਂ,
ਹੁਣ ਇਹ ਚੌਦਾਂ ਤੋਂ ਪੰਦਰਾਂ ਕਿੱਲੋ ਦੁੱਧ ਹੀ ਦੇ ਰਹੀ ਆ।
ਅੱਛਾ,
ਹਾਂ, ਕੋਈ ਆਪਾਂ ਗੱਪ ਨਹੀਂ ਮਾਰਦੇ, ਪਤਾ ਨਹੀਂ ਕੀ ਹੋਇਆ, ਚਲੋ ਵੀ ਕੁਛ ਵੀ।
ਠੀਕ, ਹਾਂ,
ਤੇ ਪਰ ਬਾਕੀ ਜਿਹੜਾ ਬੰਦਾ ਬਰੀਡ ਵਾਲਾ ਹੈਗਾ, ਜਿਹਨੂੰ ਪਤਾ ਹੈਗਾ, ਉਹਦਾ ਦੇਖ ਕੇ ਦੱਸ ਦਿੰਦਾ ਵੀ ਹੈਗੀ ਆਪ ਐ ਉਨੱਤੀ ਦੀ ਆ ਇਹ।
ਉਹਦਾ ਕੁਆਲਿਟੀ ਠੀਕ ਆ ਬਾਈ, ਠੀਕ ਆ।
ਹਾਂਜੀ।
ਬਾਕੀ ਆ ਜਾ, ਉਹਨਾਂ ਨੂੰ ਆਪਾਂ ਤੋਰ ਦਿੰਦੇ ਆ ਹਨਾ। ਮੁੱਲ ਬਾਈ ਤੋਂ ਕਰਵਾ ਦੇਣਾ ਦੋਸਤੋ ਵੀਡੀਓ ਦੇ ਵਿੱਚ। ਪੂਰੇ ਟੌਪ ਦੇ ਦੋ ਝੋਟੇ ਆ। ਤੇ ਪਿੰਦਿਆ ਫਿਰ ਕੀ ਭਾਅ ਰਹੂਗਾ ਇੱਕ ਨੰਬਰ ਛੋਟੇ ਦਾ ਇਹਦਾ?
ਇਹਦਾ ਬਾਈ ਇੱਕ ਚਾਲੀ।
ਇੱਕ ਲੱਖ ਚਾਲੀ ਹਜ਼ਾਰ ਇਹਦਾ।
ਹਾਂਜੀ ਹਾਂਜੀ।
ਠੀਕ ਆ। ਨੰਬਰ ਦੋ ਤੇ ਜਿਹੜਾ ਬਈ ਆਹ ਵੱਡੇ ਦਾ, ਇਹਦਾ ਪੂਰਾ ਦੋ ਹਨਾ।
ਇਹਦਾ ਦੋ ਲੱਖ ਜੀ। ਹਾਂਜੀ ਹਾਂਜੀ
ਦੋਸਤੋ ਮਿਹਨਤ ਆ, ਬਰੀਡ ਆ, ਬਾਕੀ ਐਡੇ ਐਡੇ ਝੋਟੇ ਤਿਆਰ ਕਰਨੇ ਯਾਰ, ਅਗਲੇ ਦਾ ਘਰ ਖਾਦਾ। ਤਿੰਨ ਸਾਲ ਇਹਨੂੰ ਹੋ ਗਏ ਬਾਈ ਨੂੰ ਹਨਾ।
ਹਾਂਜੀ। ਬਾਕੀ ਚਲੋ ਆਪਾਂ ਵੀਰੇ ਤੋਲਿਆ ਤਾਂ ਹੈ ਨਹੀਂਗਾ, ਡਾਕਟਰ ਨੇ ਫੀਤੇ ਨਾਲ ਮਿਣਿਆ ਸੀਗਾ, ਉਹਦੇ ਐਸਟੀਮੇਟ 'ਚ ਕਹਿੰਦਾ ਵੀ ਸਾਢੇ ਨੌ ਕੁਆਟਲ ਦੇ ਲਗਭਗ, ਅੱਜ ਤਿੰਨ ਸਾਲ ਦਾ ਵੀ ਨਹੀਂ ਹੋਇਆ ਝੋਟਾ।
ਹਾਂ ਹਾਂ, ਸਾਢੇ ਨੌ ਕੁਆਂਟਲ।
ਹਾਂਜੀ।
ਠੀਕ ਆ। ਬਾਕੀ ਕੱਦ ਕੁੱਦ ਦਾ ਵੀ ਬਹੁਤ ਵਜਨ ਤੇ ਚੰਗਾ।
ਪੈਂਹਠ ਛਿਆਹਠ ਇੰਚ ਉੱਚਾ ਬਈ।
ਹੂੰ, ਬਾਕੀ ਦੋਸਤੋ ਟੈਸਟੀਕਲ ਮੇਨ ਤੁਹਾਨੂੰ ਮੈਂ, ਹਾਂ, ਇੱਧਰ ਹੋ, ਆਹ ਦੇਖੋ ਜਿਹੜੀ ਮੇਨ ਚੀਜ਼ ਹੈ ਟੈਸਟੀਕਲ ਚੈੱਕ ਕਰਾ ਦਿੰਦਾ ਤੁਹਾਨੂੰ।
ਇਹ ਨਵਾ ਕੇ ਹਟਿਆ, ਕੁਛ ਇਹ ਚੀਜ਼ ਦਾ ਵੀ ਫਰਕ ਪੈ ਜਾਂਦਾ। ਬਹੁਤ ਲੰਮੇ ਆ ਬਈ।
ਬਹੁਤ ਲੰਮੇ ਦੇ ਭਾਰੇ ਟੈਸਟੀਕਲਾਂ ਦਾ ਆ ਗਿਆ। ਆਹ ਦੇਖੋ ਵੀਰੇ। ਹੂੰ, ਵੀਡੀਓ ਦੇਖਣ ਲਈ ਦੋਸਤੋ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ।